ਤੁਸੀਂ ਦੇਖ ਰਹੇ ਹੋ Hoshiarpur Focus ਨਿਊਜ਼ ਤੇ ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਮਹਿਰਾ, ਮੇਰੇ ਨਾਲ ਸਹਿਯੋਗੀ ਨੇ ਇੰਦਰਜੀਤ ਵਰਕਿਆ ਜੀ। ਅੱਜ ਅਸੀਂ ਰੰਧਾਵਾ ਕਲੋਨੀ ਮੁਕੇਰੀਆਂ ਦੇ ਵਿੱਚ ਪਹੁੰਚੇ ਹਾਂ। ਸਾਡੇ ਬਰਾਦਰੀ ਦੇ ਵਿੱਚ ਇੱਕ ਨੌਜਵਾਨ ਹੈ। ਬੇਟਾ, ਕੀ ਨਾਮ ਆਪਣਾ?
ਮੇਰਾ ਨਾਮ ਜੀ ਯੁਵਰਾਜ।
ਯੁਵਰਾਜ ਜੀ ਨੇ, ਜਿਨ੍ਹਾਂ ਨੇ ਕੱਲ੍ਹ ਵਿਦੇਸ਼ਾਂ ਵਿੱਚ ਤਗਮੇ ਜਿੱਤ ਕੇ ਆਏ ਨੇ, ਮਾਂ ਪਿਓ ਦਾ, ਆਪਣੇ ਏਰੀਆ ਦਾ ਨਾਂ ਰੋਸ਼ਨ ਕੀਤਾ ਵਾ। ਕੁਝ ਸਵਾਲ ਆਪਾਂ ਜਾਣਦੇ ਹਾਂ। ਹਾਂਜੀ ਜੀ, ਤੁਸੀਂ ਇਹ ਸ਼ੌਂਕ ਕਿੱਥੋਂ ਪੈਦਾ ਕੀਤਾ?
ਇਹ ਸ਼ੌਂਕ ਜੀ ਸਾਡੇ ਸਕੂਲੇ ਸਾਡੇ ਸਰ ਆਏ ਸੀ ਪਠਾਨਕੋਟ ਤੋਂ, ਤੇ ਉਹਨਾਂ ਦੇ ਥਰੂ ਅਸੀਂ ਇਹ ਸਾਡਾ ਸ਼ੌਂਕ ਇਹ ਉੱਠਿਆ ਤੇ ਆਪਾਂ ਇਹੀ ਸ਼ੌਂਕ ਆਪਾਂ ਆਪਣੇ ਅੱਗੇ ਫਿਊਚਰ ਬਣਾ ਲਿਆ ਸੀ ਗੇਮ ਨੂੰ ਲੈ ਕੇ।
ਉਸ ਟਾਈਮ ਤੁਹਾਡੀ ਕਿੰਨੀ ਉਮਰ ਸੀ?
ਉਸ ਟਾਈਮ ਮੈਂ ਸੱਤਵੀਂ ਕਲਾਸ 'ਚ ਸੀਗਾ।
ਕਿਸੇ ਪਾਸੋਂ ਟ੍ਰੇਨਿੰਗ ਵਗੈਰਾ ਕੀਤੀ?
ਹਾਂਜੀ, ਸਰ ਸਪੈਸ਼ਲ ਇੱਥੇ ਸਾਨੂੰ ਮੁਕੇਰੀਆਂ, ਪਠਾਨਕੋਟ ਤੋਂ ਮੁਕੇਰੀਆਂ ਸਾਨੂੰ ਟ੍ਰੇਨਿੰਗ ਦੇਣ ਆਉਂਦੇ ਸੀਗੇ ਤੇ ਆਪਾਂ ਉਹਨਾਂ ਕੋਲ ਟ੍ਰੇਨਿੰਗ ਲਈ ਪਠਾਨਕੋਟ ਦੇ ਸਾਡੇ ਲਵਲੀ ਸੈਣੀ ਕੋਚ ਹੈ।
ਜਿਹੜਾ ਤੁਸੀਂ ਇਹ ਮੁਕਾਮ ਹਾਸਲ ਕੀਤਾ, ਕਿਹਦੇ ਸਿਰ ਜਾਂਦਾ ਸਿਹਰਾ ਹੈ?
ਇਹ ਮੁਕਾਮ ਸਾਡੇ ਘਰਦਿਆਂ ਵੱਲੋਂ ਤੇ ਸਾਡੇ ਕੋਚ ਮੇਨ ਲਵਲੀ ਸੈਣੀ ਤੋਂ ਸਾਨੂੰ ਇਹ ਮੁਕਾਮ ਆਪਾਂ ਉੱਥੇ ਹਾਸਲ ਹੋਇਆ, ਜਿਹੜੇ ਸਾਨੂੰ ਉੱਥੇ ਇੰਨੀ ਦੂਰ ਵਿਦੇਸ਼ਾਂ ਵਿੱਚ ਸਾਨੂੰ ਲੈ ਜਾ ਕੇ ਉਹਨਾਂ ਨੇ ਸਾਨੂੰ ਮੈਚ ਖਿਡਾਇਆ।
ਕਿਹੜੇ ਵਿਦੇਸ਼ ਗਏ?
ਆਪਾਂ ਦੁਬਈ ਗਏ ਸੀ।
ਤੇ ਵਾਪਸੀ ਕਦ ਕੀਤੀ?
ਹਾਂਜੀ, ਵਾਪਸੀ ਆਪਾਂ ਕੱਲ੍ਹ ਹੋਏ। ਇਹ ਆਪਾਂ ਦੂਜੀ ਵਾਰ ਦੁਬਈ ਤੋਂ ਜਿੱਤ ਕੇ ਆਏ ਹਾਂ। ਉੱਥੇ ਟੋਟਲ ਆਪਾਂ ਮੁਕੇਰੀਆਂ ਤੁਹਾਡੇ ਛੇ ਜਾਣੇ ਗਏ ਸੀ ਖੇਡਣ ਵਾਲੇ।
ਤੁਹਾਡੀ ਕੀ ਪੋਜੀਸ਼ਨ ਰਹੀ?
ਮੇਰੀ ਫਸਟ ਪੋਜੀਸ਼ਨ ਰਹੀ ਆ ਤੇ ਇੱਕ ਨਾਲ ਮੇਰਾ ਏਕਮਵੀਰ ਸਿੰਘ, ਇਹਦੀ ਵੀ ਫਸਟ ਪੋਜੀਸ਼ਨ ਰਹੀ ਹੈ।
ਠੀਕ ਹੈ। ਬਾਕੀ ਤੁਹਾਡੇ ਜਿਹੜੇ ਪਾਰਟਿਸਪੇਟਸ ਕਿੰਨੇ ਕੀਤੇ ਪਏ?
ਪਾਰਟੀਸਪੇਸ਼ਨ ਇੱਥੋਂ ਸਾਡੇ ਮੁਕੇਰੀਆਂ ਛੇ ਬੱਚੇ ਗਏ ਸੀ, ਪੰਜ ਗੋਲਡ ਆਏ ਨੇ।
ਤੁਸੀਂ ਕਿੰਨੇ ਕੀਤੇ ਪਾਰਟਿਸਪੇਟ?
ਮੈਂ ਇੱਕ ਹੀ ਗੇਮ ਖੇਡੀ।
ਗੇਮ ਇੱਕ ਹੀ ਕੀਤੀ ਹੈ। ਯਾਨੀ ਕਿ ਟੋਟਲ ਅਲੱਗ-ਅਲੱਗ ਜਗ੍ਹਾ ਤੇ ਕਿੰਨੇ ਪ੍ਰਾਈਜ਼ ਲੈ ਚੁੱਕੇ ਨੇ?
ਪ੍ਰਾਈਜ਼ ਆਪਾਂ ਦੋ ਲੈ ਚੁੱਕੇ।
ਠੀਕ ਹੈ। ਇਸ ਟਾਈਮ ਤੁਹਾਡੀ ਕੀ ਕਲਾਸ ਹੈ?
ਮੇਰੀ ਪਲੱਸ 2 ਜੀ।
ਪਲੱਸ 2 ਜੀ। ਤੁਹਾਡਾ ਕੀ ਏਮ ਹੈ?
ਮੇਰਾ ਏਮ ਹੈ ਜੀ ਇਹੀ ਕਿ ਆਪਣੀ ਇਹ ਗੇਮ ਨੂੰ ਲੈ ਕੇ ਅੱਗੇ ਆਪਣਾ ਫੀਲਡ ਫਿਊਚਰ ਬਣਾਉਣਾ।
ਅੱਗੇ ਗੱਲ ਕਰਦੇ ਹਾਂ ਇਸ ਬੱਚੇ ਦੀ ਦਾਦੀ ਜੀ ਨਾਲ। ਹਾਂਜੀ ਜੀ।
ਹਾਂਜੀ।
ਤੁਹਾਨੂੰ ਕਿਸ ਤਰ੍ਹਾਂ ਲੱਗਦਾ ਤੁਹਾਡੇ ਬੱਚੇ ਨੂੰ?
ਮੇਰਾ ਤਾਂ ਬਹੁਤ ਮਨ ਖੁਸ਼ ਹੈ ਜੀ। ਹਾਂ, ਬਹੁਤ ਮਨ ਖੁਸ਼ ਹੈ, ਮੇਰੇ ਪੋਤਰੇ ਨੇ ਹਾਸਲ ਕੀਤਾ ਹੈ।
ਹਾਂਜੀ ਬੇਟਾ, ਤੁਹਾਡਾ ਕੀ ਨਾਮ ਜੀ?
ਏਕਮਵੀਰ।
ਤੁਸੀਂ ਵੀ ਕੋਈ ਹਾਸਲ ਕੀਤਾ ਤਗਮਾ?
ਹਾਂਜੀ, ਗੋਲਡ ਫਸਟ ਪੋਜੀਸ਼ਨ ਹਾਸਲ ਕੀਤੀ ਦੁਬਈ ਤੋਂ।
ਕਿਸ ਗੇਮ ਦੇ ਵਿੱਚ?
ਕਰਾਟੇ।
ਕਰਾਟੇ ਦੀ। ਤੁਸੀਂ ਨਾਲ ਗਏ ਸੀ ਨਾ?
ਹਾਂਜੀ।
ਦੁਬਈ?
ਹਾਂਜੀ।
ਤੁਹਾਨੂੰ ਕੀ ਮਹਿਸੂਸ ਹੋ ਰਿਹਾ?
ਬਹੁਤ ਵਧੀਆ ਮਹਿਸੂਸ ਹੋਇਆ ਆਪਣੀ ਫਸਟ
ਛੋਟੀ ਜਿਹੀ ਉਮਰ ਦੇ ਵਿੱਚ ਤੁਸੀਂ ਇਹ ਤਗਮਾ ਹਾਸਲ ਕਰ ਲਿਆ ਹੈ, ਆਪਣੇ ਆਪ ਤੇ ਮਾਣ ਮਹਿਸੂਸ ਹੋ ਰਿਹਾ?
ਹਾਂਜੀ।
ਮਾਂ ਪਿਓ ਕੀ ਕਹਿੰਦੇ ਆ?
ਮਾਂ ਪਿਓ ਬਹੁਤ ਖੁਸ਼ ਹੈ।
ਅੱਜ ਆਪਾਂ ਗੱਲ ਕਰਦੇ ਹਾਂ ਮੁੰਡੇ ਦੀ ਮਾਤਾ ਜੀ ਨਾਲ। ਹਾਂਜੀ ਜੀ। ਕੀ ਕਹਿਣਾ ਚਾਹੁੰਦੇ ਤੁਸੀਂ ਇਸ ਬਾਰੇ, ਆਪਣੇ ਬੱਚੇ ਦੇ ਬਾਰੇ?
ਬੱਚੇ ਬਾਰੇ ਇਹ ਕਿ ਅਸੀਂ ਬਹੁਤ ਖੁਸ਼ ਹੈਗੇ ਹਾਂ, ਅਸੀਂ ਆਪਣੇ ਬੱਚਿਆਂ ਵਾਸਤੇ, ਸਾਰੇ ਮਤਲਬ ਕਿ ਟੀਮ ਵਾਸਤੇ ਵੀ ਔਰ ਲਵਲੀ ਸਰ ਸੈਣੀ ਜੋ ਹੈਗੇ ਆ ਉਹਨਾਂ ਲਈ ਵੀ, ਜੋ ਬੱਚਿਆਂ ਨੂੰ ਮਤਲਬ ਕਿ ਅੱਗੇ ਪ੍ਰਮੋਟ ਕਰ ਰਹੇ ਨੇ ਔਰ ਅੱਗੇ ਬੱਚਿਆਂ ਦਾ ਫਿਊਚਰ ਮਤਲਬ ਕਿ ਬਣਾ ਰਹੇ ਨੇ।
ਤੁਹਾਨੂੰ ਲੱਗਦਾ ਕਿ ਤੁਹਾਡੇ ਮੁੰਡੇ ਇਸ ਮੁਕਾਮ ਹਾਸਲ ਕਰ ਲਏ ਜਿਸ ਟਾਈਮ ਜਨਮ ਲਿਆ ਸੀ?
ਹਾਂਜੀ, <laughs> ਕਿਉਂਕਿ ਇਹ ਸ਼ੁਰੂ ਤੋਂ ਹੀ ਮਤਲਬ ਕਿ ਸੀ ਜਿਸ ਤਰ੍ਹਾਂ ਕਿ ਬੱਚੇ ਤੁਹਾਨੂੰ ਪਤਾ ਹੀ ਹੈ ਕਿ ਦੌੜ ਹਨਾ ਕਰਦੇ ਨੇ, ਸਪੋਰਟਸ 'ਚ, ਹਾਂ, ਇੰਟਰਸਟ ਰਿਹਾ ਹੈਗਾ।
ਸਪੋਰਟਸ 'ਚ
ਔਰ ਅਸੀਂ ਨੇ ਫਿਰ ਜਿਸ ਤਰ੍ਹਾਂ ਕਿ ਸਕੂਲ ਵੱਲੋਂ ਵੀ ਸੀ ਸਪੋਰਟਸ, ਫਿਰ ਅਸੀਂ ਨੇ ਇਹਨੂੰ ਇਸੀ ਲਾਈਨ ਦੇ ਵਿੱਚ ਮਤਲਬ ਕਿ ਪਾਇਆ, ਕਰਾਟੇ ਦੇ ਵਿੱਚ। ਔਰ ਇਹਨਾਂ ਦਾ ਗੁਰੂ ਵੀ ਹੈ ਜੋ ਲਵਲੀ ਸਰ, ਉਹ ਵੀ ਬਹੁਤ ਅੱਛੇ ਮਤਲਬ ਕਿ ਇਹਨਾਂ ਨੂੰ ਮਿਲੇ ਅੱਗੋਂ।
ਠੀਕ ਹੈ। ਹਾਂਜੀ, ਤੁਸੀਂ?
ਮੈਂ ਯੁਵਰਾਜ ਦੀ ਚਾਚੀ ਹਾਂ ਤੇ ਮੈਂ ਬਹੁਤ ਪ੍ਰਾਊਡ ਕਰਦੀ ਹਾਂ ਕਿ ਯੁਵਰਾਜ ਸਾਡਾ ਪੁੱਤਰ ਹੈ। ਇਹ ਦੋ ਵਾਰੀ ਇੰਡੀਆ ਵਾਸਤੇ, ਸਾਡੇ ਪੰਜਾਬ ਵਾਸਤੇ, ਪੂਰੇ ਪੰਜਾਬ ਚੋਂ ਇਹਨੇ ਨਾਮ ਰੋਸ਼ਨ ਕੀਤਾ ਹੈ।
ਤੁਹਾਡਾ ਜਿਹੜਾ ਇਹ ਸਹਿਯੋਗ ਹੈ, ਇਹ ਤੁਹਾਡਾ ਸਹਿਯੋਗ ਹੀ ਇੱਥੇ ਤੱਕ ਲੈ ਕੇ ਗਿਆ।
ਹਾਂਜੀ। ਹਾਂਜੀ।
ਇਹਦੇ ਬਾਰੇ ਕੀ?
ਐਕਚੁਅਲੀ ਇਹਦੇ ਪਾਪਾ ਬਹੁਤ ਸਪੋਰਟਿਵ ਹੈ। ਇਹਦੇ ਪਾਪਾ ਨੇ ਇਹਨੂੰ ਕਦੀ ਵੀ ਰੋਕਿਆ ਨਹੀਂ, ਜਿੱਥੇ ਇਹ ਕਹਿੰਦਾ ਹੈ, ਇਹਨੂੰ ਭੇਜਦੇ ਆ। ਚਾਹੇ ਉਹਨਾਂ ਦੀ ਪਾਕਟ 'ਚ ਪੈਸੇ ਹੈਗੇ ਆ ਜਾਂ ਨਹੀਂ ਹੈਗੇ, ਫਿਰ ਵੀ ਇਹਨੂੰ ਪੂਰਾ ਸਪੋਰਟ ਹੈ। ਘਰ ਵੱਲੋਂ ਇਹਨੂੰ ਬਹੁਤ ਸਪੋਰਟ ਹੈ। ਤੇ ਇਹਦੇ ਜਿਹੜੇ ਸਰ ਹੈਗੇ ਆ, ਉਹ ਵੀ ਬੜੇ ਸਪੋਰਟਿਵ ਹੈ, ਜਿਹੜਾ ਇਹਨਾਂ ਨੂੰ ਪ੍ਰੋਪਰ ਟ੍ਰੇਨਿੰਗ ਦਿੰਦੇ ਆ ਕਿ ਇਹ ਇਸ
ਸਕੂਲ ਵੀ ਬਹੁਤ ਮਤਲਬ ਕਿ
ਇਹਨਾਂ ਨੂੰ ਮਤਲਬ ਇੰਨਾ ਸਪੋਰਟ ਕੀਤਾ ਹੈ ਕਿ ਇਹ ਅੱਜ ਇੱਥੇ ਪਹੁੰਚੇ ਹੈ।
ਇਹ ਸਾਰਾ ਟੀਮ ਵਰਕ ਹੈ ਜੀ, ਟੀਮ ਵਰਕ।
ਹਾਂਜੀ, ਹਾਂਜੀ,
ਉਹਦੇ ਮੁਤਾਬਕ ਅੱਜ ਤੁਹਾਡਾ ਬੱਚਾ ਇਸ ਮੁਕਾਮ ਤੇ ਹਾਸਲ ਕੀਤੀ ਹੈ। ਚਲੋ, ਇਸ ਵਾਰ ਦੀ ਬਹੁਤ ਮੁਕੇਰੀਆਂ ਦੇ ਹਲਕੇ 'ਚ ਬਹੁਤ ਖੁਸ਼ੀ ਦੀ ਗੱਲ ਹੈ। ਹਾਂਜੀ ਬੇਟਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਨੌਜਵਾਨ ਪੀੜ੍ਹੀ ਨੂੰ?
ਇਹ ਨੌਜਵਾਨ ਜਿੱਦਾਂ ਕਿ ਅੱਜ ਕੱਲ੍ਹ ਸਾਰੇ ਨੌਜਵਾਨ ਨਸ਼ੇ ਤੇ ਲੱਗ ਰਹੇ ਨੇ, ਤੇ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਨਸ਼ੇ ਨੁਸ਼ੇ ਛੱਡੋ, ਇਹ ਕੰਮਾਂ 'ਚ ਕੁਛ ਨਹੀਂ ਰੱਖਿਆ ਤੇ ਅੱਗੇ ਆਪਣੀ ਕੋਈ ਇੱਕ ਲਾਈਨ ਚੁਣੋ ਜਿੱਥੇ ਵੀ ਤੁਹਾਨੂੰ ਵਧੀਆ ਲੱਗਦਾ ਆ। ਜਿੱਦਾਂ ਕਿ ਸਾਡੀ ਟੀਮ ਹੈ ਕਰਾਟੇ ਅੱਗੇ ਲੈ ਕੇ, ਸਾਡੇ ਗੁਰੂ ਹੈ ਜਿਹੜੇ ਅੱਗੇ ਸਾਨੂੰ ਉੱਥੇ ਲੈ ਕੇ ਜਾ ਰਹੇ ਨੇ, ਤੇ ਤੁਸੀਂ ਵੀ ਕੋਈ ਆਪਣਾ ਗੁਰੂ ਲੱਭੋ ਤੇ ਤੁਸੀਂ ਅੱਗੇ ਵਧੋ, ਕੁਛ ਆਪਣੇ ਦੇਸ਼ ਲਈ ਕਰੋ।
ਪੰਜਾਬ ਸਰਕਾਰ ਦੇ ਕੀ ਕਹਿਣਾ ਚਾਹੁੰਦੇ ਹੋ?
ਪੰਜਾਬ ਸਰਕਾਰ ਵੀ ਸਾਨੂੰ ਮਤਲਬ ਠੀਕ ਹੈ, ਵਧੀਆ, ਉਹ ਵੀ ਨਸ਼ੇ ਘੱਟ ਕਰੇਗੀ, ਮੁਕਤ ਕਰੇਗੀ, ਫੇਰ ਹੀ ਕੁਛ ਅੱਗੇ ਬਣੇਗਾ।
ਕਿ ਪੰਜਾਬ ਸਰਕਾਰ ਜੋ ਹੈ ਨੌਜਵਾਨ ਪੀੜ੍ਹੀ ਖੇਡਾਂ ਪ੍ਰਤੀ ਧਿਆਨ ਦਾ ਕੁਛ ਸਹਿਯੋਗ ਦੇ
ਉਹਨਾਂ ਦਾ ਵੀ ਹਾਲੇ ਘੱਟ ਹੀ ਆ ਖੇਡਾਂ ਵਾਲੇ ਜਿਹੜੇ ਅੱਗੇ ਬੱਚੇ ਆ, ਉਹ ਹਾਲੇ ਪੰਜਾਬ ਸਰਕਾਰ ਕਰਕੇ ਨਹੀਂ ਅੱਗੇ ਜਾ ਪਾ ਰਹੇ ਜਿਹੜੇ ਹੈਗੇ ਆ।
ਪੰਜਾਬ ਸਰਕਾਰ ਦੇ ਉਪਰਾਲੇ ਕਰਨੇ।
ਹਾਂਜੀ, ਉਹਨਾਂ ਨੂੰ ਵੀ ਅੱਗੇ ਸਪੋਰਟ ਕਰਨਾ ਚਾਹੀਦਾ ਹੈ ਕਿ ਇਹ ਮਾਂ ਪਿਓ ਵੱਲੇ ਇੰਨਾ ਕਈ ਵਾਰੀ ਉਹਨਾਂ ਕੋਲ ਨਹੀਂ ਹੁੰਦਾ ਕਿ ਸਪੋਰਟ ਨਹੀਂ ਕਰ ਸਕਦੇ ਥੋੜ੍ਹੇ, ਪਰ ਸਾਡੇ ਵੱਲੋਂ ਜੀ ਪੂਰਾ ਸਪੋਰਟ।
ਫਾਈਨੈਂਸ਼ੀਅਲ ਨਹੀਂ ਬੱਚੇ ਨੂੰ ਭੇਜ ਸਕਦੇ ਤੇ ਪੰਜਾਬ ਗਵਰਨਮੈਂਟ ਨੂੰ ਇਹ ਚਾਹੀਦਾ ਹੈ ਕਿ ਬੱਚਿਆਂ ਨੂੰ ਥੋੜਾ ਮੋਟੀਵੇਟ ਕਰਨ, ਥੋੜੀ ਫਾਈਨੈਂਸ਼ੀਅਲ ਹੈਲਪ ਵੀ ਕਰਨ ਕਿ ਜਿੱਦਾਂ ਮਤਲਬ ਇਹ ਬੱਚੇ ਬਾਹਰ ਜਾ ਕੇ ਇੰਟਰਨੈਸ਼ਨਲੀ ਆਪਣੇ ਦੇਸ਼ ਨੂੰ ਪ੍ਰੈਜ਼ੈਂਟ ਕਰ ਸਕਣ। ਹਾਂਜੀ।
ਕੋਈ ਆਪਣਾ ਨਿੱਜੀ ਰਾਏ ਦੱਸੋ, ਸੁਝਾਅ ਤੁਹਾਡਾ।
ਆਪਣੇ ਦਿਲ ਦੀ ਉਭਾਰ ਕੱਢੋ, ਕਿੱਦਾਂ ਦਾ ਹੈਗਾ ਕੋਈ ਸੁਝਾਅ।
ਚਲੋ ਫਾਈਨੈਂਸ਼ਲੀ ਉਹਨਾਂ ਨੇ ਕੀ ਹੁਣ ਕਰਨੀ, ਉਹਨਾਂ ਦੀ ਜਿਹੜੀ ਨੀਡ ਹੁੰਦੀ ਹੈ, ਜਿੱਦਾਂ ਕਿੱਟ ਵਗੈਰਾ ਹੁੰਦੀ ਹੈ, ਕਿਟਸ, ਜਿੱਦਾਂ ਕੋਈ ਗੇਮ ਦੇ ਉਹਨਾਂ ਦਾ ਕੋਈ ਸਮਾਨ ਹੁੰਦਾ, ਉਹ ਲੈ ਦੇਣ ਐਕਸੈਟਰਾ। ਤੇ ਉਹਨਾਂ ਨੂੰ ਅੱਗੇ ਉਹ ਬੱਚੇ ਫਿਰ ਅੱਗੇ ਇਹ ਬੱਚੇ ਦੇ ਇੰਨੇ ਇੰਨੇ 'ਚ ਖੁਸ਼ ਹੋ ਜਾਂਦੇ ਕਿ ਸਾਨੂੰ ਇੱਦਾਂ ਪੰਜਾਬ ਸਰਕਾਰ ਨੇ ਸਾਨੂੰ ਉਹ ਕੀਤਾ ਆ, ਸਮਾਨ, ਮੋਟੀਵੇਟ ਕੀਤਾ, ਤੇ ਉਹ ਹੋਰ ਅੱਗੇ ਵਧਣਗੇ, ਨਸ਼ੇ ਵੱਲ ਨਹੀਂ ਜਾਣਗੇ।
ਤੁਸੀਂ ਆਪਣੀ ਗੇਮ ਕਿੱਥੇ ਤੱਕ ਲੈ ਕੇ ਜਾਣਾ ਚਾਹੁੰਦੇ ਹੋ?
ਮੈਂ ਜੀ ਇੰਡੀਆ ਨੂੰ ਰਿਪਰੈਜ਼ੈਂਟ ਕਰਨਾ ਚਾਹੁੰਦਾ ਹਾਂ, ਜਿਹੜੇ ਅੱਗੇ ਆਪਣੀ ਗੇਮ ਲੈ ਕੇ, ਇਹੀ ਗੇਮ ਨੂੰ ਲੈ ਕੇ, ਤੇ ਲਵਲੀ ਸਰ ਜਿਹੜੇ ਸਾਡੇ ਕੋਚ ਹੈ, ਉਹੀ ਸਾਨੂੰ ਅੱਗੇ ਤੱਕ ਲੈ ਕੇ ਜਾਣਾ।
ਚਲੋ ਜੀ, ਅਸੀਂ ਨਾ ਇਸ ਬੱਚੇ ਲਈ ਦੁਆ ਪ੍ਰਾਰਥਨਾ ਕਰਦੇ ਹਾਂ ਕਿ ਮਾਲਕ ਇਸ ਨੂੰ ਇਸ ਦੇ ਮੁਕਾਮ ਦੇ ਵਿੱਚ ਪਹੁੰਚਾਵੇ ਔਰ ਆਪਣੇ ਮਾਤਾ ਪਿਤਾ ਦਾ, ਆਪਣੇ ਦਾਦਾ ਦਾਦੀ ਦਾ, ਸ਼ਹਿਰ ਮੁਕੇਰੀਆਂ ਦਾ ਨਾਮ ਰੋਸ਼ਨ ਕਰੇ। ਸਾਰਿਆਂ ਦਾ ਧੰਨਵਾਦ।